ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਗੁਰ ਪ੍ਰਸਾਦ ਆਸਾਮ ਹੱਲਾ ਚੌਥਾ ਸ਼ੰਤਕਰ ਚੌਥਾ ਹਰ ਅੰਮ੍ਰਿਤ ਪੀਨੇ ਲੋਇਨਾ ਮਨ ਪ੍ਰੇਮ ਰਤਨਾ RAM ਰਾਜੇ ਮਨ RAM ਕਸਵੜੀ ਲਾਇਆ ਕੰਚਨ ਸੋਵੈਨਾ ਗੁਰਮੁਖ ਰੰਗ ਚਲੂ ਲਿਆ ਮੇਰਾ ਮਨ ਤਨੋਂ ਪੀਨਾ ਜਨ ਨਾਨਕ ਮੁਸਕ ਸ਼ਕੋਲਿਆ ਸਭ ਜਨ ਮ ਤਨ ਤਨਾਂ ਇਕ ਉਮਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰਗੁਰ ਪ੍ਰਸਾਦ ਆਸਾਮ ਹੈ ਲਾਪਾਲਾ 12 ਸ਼ਲੋਕਾਂ ਨਾਲ ਸ਼ਲੋਕ ਪੀ ਮਹੱਲੇ ਪਹਿਲੇ ਕੇ ਲਿਖੇ ਟੂਟੇ ਅਸ ਰਾਜਾ ਕੀ ਧੁਨੀ ਸ਼ਲੋਕ ਮਹੱਲਾ ਪਹਿਲਾ ਬਲਿਹਾਰੀ ਗੁਰੂ ਆਪਨੇ ਦਿਉ ਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕਿ ਇਹ ਕਰਤਨਾ ਲਾਗੀ ਵਾਰ ਲਾ ਦੂ ਜਾ ਜੇ ਸੋ ਚੰਦਾ ਉਗਵਹੈ ਸੂਰਜ ਚੜਹੈ ਹਜ਼ਾਰ 에ਤੇ ਚਾਨਣ ਹੋ ਦਿਆ ਗੁਰਬਿਨ ਕੋਰ ਅੰਧਾਰ ਮਹੱਲਾ ਪਹਿਲਾ ਨਾਨਕ ਗੁਰੂ ਨਾ ਚੇਤਨੀ ਮਨ ਆਪਨਾ ਸੁਚੇਤ ਛੂਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ ਖੇਤਾਂ ਅੰਦਰ ਛੁਟਿਆ ਕਹੋ ਨਾਨਕ ਸੋਨਾ ਹਾ ਫਲੀਆਂ ਹਾ ਫੁਲੀਆਂ ਹਾ ਉਦੋਂ ਪੂੜੇ ਪੀ ਤਿਨ ਵਿੱਚ ਸੁਆਹ ਪੋੜੀ ਪਿਨਾ ਆਪ ਸਾਜਿਓ ਆਪਿਨਾ ਰਚਿਓ ਨਾਉ ਦੁਇ ਕੁਦਰਤ ਸਾਜਿਆ ਕਰ ਆਸਨ ਡਿਠੋ ਚਾਓ ਦਾਤਾ ਕਰਤਾ ਆਪ ਤੂ ਤੁਸ ਦੇਹ ਹ ਘਰਾਂ ਪਸਾਓ ਤੂ ਜਾਣੋਈ ਸਭ ਸੰਦੇ ਲੈ ਸਹਾਂ ਜਿੰਦ ਕਵਾਓ ਕਰ ਆਸਨ ਡਿਠੋ ਚਾਓ ਕਰੋ ਪ੍ਰੇਮ ਬਾਨੀ ਮਨ ਮਾਲਿਆ ਨੀ ਆਲੇ ਅਨੀਆਂ ਰਾਮ ਰਾਜੇ ਜਿਸੇ ਲੱਗੀ ਪੀਰ ਪੀਰ ਰਾਮ ਕੀ ਸੋ ਜਾਣੈ ਜਰੀਆ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ ਜਨ ਨਾਨਕ ਸਤਿਗੁਰ ਮੇਲ ਹਰਜਗ ਦੂਤਰ ਤਰੀਆ ਸ਼ਲੋਕ ਮਹੱਲਾ ਪਹਿਲਾ ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ ਸੱਚੇ ਤੇਰੇ ਲੋ ਸੱਚੇ ਆਕਾਰ ਸੱਚੇ ਤੇਰੇ ਕਰਨ ਸਰਬ ਵਿਚਾਰ ਸੱਚਾ ਤੇਰਾ ਅਮਰ ਸੱਚਾ ਦੀਬਾਨ ਸੱਚਾ ਤੇਰਾ ਹੁਕਮ ਸੱਚਾ ਫਰਮਾਨ ਸੱਚਾ ਤੇਰਾ ਕਰਮਾ ਸੱਚਾ ਨਿਸਾਨ ਸੱਚੇ ਤੁਧ ਆਖਿਆ ਲਖ ਕਰੋੜ ਸੱਚਾ ਸਭ ਧਾਨ ਸੱਚਾ ਸਭ ਜੋਰ ਸੱਚੀ ਤੇਰੀ ਸਿਫਤ ਸੱਚੀ ਸਲਾਹ ਸੱਚੀ ਤੇਰੀ ਕੁਦਰਤ ਸੱਚੇ ਪਾਛਾ ਨਾਨਕ ਸਚ ਤੇ ਆਇਆ ਨ ਸਚ ਜੋ ਮਰ ਜੰਮੇ ਸੋ ਕਚ ਨਹੀਂ ਕਚ ਪਹਿਲਾ वड्डी वड्डी आई जा वड्डा ना वड्डी वड्डी आई जा सच ने आ वड्डी वड्डी आई जाने चल थाओ वड्डी वड्डी आई जाना आ लाओ वड्डी वड्डी आई बूझा सब पाओ वड्डी वड्डी आई जा पूछ ना दात वड्डी वड्डी आई जा आपे आप नानक कार ना कथनी जाए किता करना सर्व रजाए महला दूजा ए हो जग सच्चा की हा ਕੋਠੜੀ ਸੱਚੇ ਕਾ ਵਿੱਚ ਵਾਸ ਇਕਨਾ ਹੁਕਮ ਸਮਾਏ ਲੈ ਇਕਨਾ ਹੁਕਮੇ ਕਰੇ ਵਿਨਾਸ ਇਕਨਾ ਭਾਨੈ ਕਢ ਲੈ ਇਕਨਾ ਮਾਇਆ ਵਿੱਚ ਨੇ ਵਾਸ ਏਮ ਭੇ ਆਖ ਨਾ ਜਾਪੀ ਜੇ ਕਿਸ ਗਾਨੇ ਰਾਸ ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ ਪੋੜੀ ਨਾਨਕ ਜੀਆ ਉਪਾਏ ਕਾ ਲਿਖਣਾ ਵੈਤਨ ਮ ਬਹਾਲਿਆ ਉਥਾ ਸੱਚੇ ਹੀ ਸੱਚ ਨਿਬੜਾ ਚੂਨਾ ਵਖੜ ਕੜੇ ਜਜਮ ਹਾਲਿਆ ਥਾਉ ਨਾ ਪਾਇਨ ਕੁੜਿਆਰਾ ਮੂੰਹ ਕਾਲਾ ਦੋਜਕ ਚਾਲਿਆ ਤੇਰਾ ਨਾਏ ਰਤੇ ਸੇ ਜਿਨਕੇ ਹਾਰ ਗਏ ਸੇ ਠਗਨ ਵਾਲਿਆ ਲਿਖਨਾ ਵੇ ਧਰਮ ਬਹਾਲਿਆ ਮੂਰਖ ਆਮੋ ਗਥਾ ਸਰਨਾਗਤੀ ਮਿਲ ਗੋਵਿੰਦ ਰੰਗਾ ਰਾਮ ਰਾਜੇ ਗੁਰੂ ਪੂਰਾ ਹਰ ਪਾਇਆ हर भगत इक मंगा मेरा मन तन शब्द विगासेया जब अनत तरंगा मिल संत जना हर पाया नानक सतसंगा श्लोक मोहल्ला पाला विसमाद नाद विसमाद वेद विसमाद जीया विसमाद भेद विसमाद रूप विसमाद रंग विसमाद नागे फिना जंत विसमाद भोन विसमाद पानी विसमाद अग्नि है खेडानी विसमाद धरती विसमाद खानी बिस्माद साध है परानी विसमाद संयोग बिस्माद विजोग विसमाद भूख विसमाद भोग विसमाद सिफत विसमाद सलाह विसमाद उजड़ विसमाद राह विसमाद नेड़ा विसमाद दूर ਵਿਸਮਾਦ ਦੇਖਿਆ ਹਾਜ਼ਰਾ ਹਜੂਰ ਵਿਸਮਾਦ ਵੇਡਾ ਨਾ ਰਹਿ ਆ ਵਿਸਮਾਦ ਨਾਨਕ ਬੂਝਣ ਪੂਰਾ ਪਾਗ ਮਹੱਲਾ ਪਹਿਲਾ ਕੁਦਰਤ ਦੀਸਾ ਕੁਦਰਤ ਸੁਣੀਆ ਕੁਦਰਤ ਪੋ ਸੁਖਸਾਰ ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ ਕੁਦਰਤ ਵੇਦ ਪੁਰਾਨ ਕਤੇ ਬਾ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣਾ ਕੁਦਰਤ ਸਰਬ ਪਿਆਰ ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀਏ ਜਹਾਨ ਕੁਦਰਤ ਨੇਕੀਆਂ ਕੁਦਰਤ ਬਦੀਆ ਕੁਦਰਤ ਮਾਨ ਅਭਿਮਾਨ ਕੁਦਰਤ ਪਉਣ ਪਾਣੀ ਬਸੰਤ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਦਕ ਕਰਤਾ ਪਾਕੀ ਨਾਹੀ ਪਾਕ ਨਾਨਕ ਹੁਕਮ ਅੰਦਰ ਵੇਖਿਆ ਵਰਤਾ ਤਾਕੋ ਤਾਕ ਔੜੀ ਆਪਿਨਾ ਭੋਗ ਭੋਗ ਕੇ ਹੋਏ ਬਸਮੜ ਪੋਰ ਸਿਧਾਇਆ ਵੱਡਾ ਹੋਆ ਦੁਨੀਦਾਰ ਗਲ ਸੰਗਲ ਕਤ ਚਲਾਇਆ ਅੱਗਾ ਕਰਨੀ ਕੀਤ ਵਾਚੀਆ ਬਹਾ ਲੇਖਾ ਕਰ ਸਮਝਾਇਆ ਥਾਉ ਨਾ ਹੋਵੀ ਭੋਦੀ ਹੁਣ ਸੁਣੀਏ ਕਿਆ ਰੁਆਇਆ ਮਨ ਅੰਧਾ ਜਨਮ ਗਵਾਇਆ ਦਿਨ ਦੇ ਆਲ ਸੁਨ ਬੇਨਤੀ ਹਰ ਪ੍ਰਭ ਹਰ ਰਾਇਆ ਰਾਮ ਰਾਜੇ ਹਉ ਮਾ ਗਉ ਸਰਨਾ ਹਰ ਨਾਮ ਕੀ ਹਰ ਹਰ ਮੁਖ ਪਾਇਆ ਭਗਤ ਵਸ਼ਲਾ ਹਰ ਬੀਰ ਦਹਾ ਹਰ ਲਾਜ ਰਖਾਇਆ ਜਨ ਨਾਨਕ ਅਸਰਨagati ਹਰ ਨਾਮ ਤਰਾਇਆ ਸ਼ਲੋਕ ਮਹੱਲਾ ਪਹਿਲਾ ਪੈ ਵਿੱਚ ਪਵਨ ਆਵੈ ਸਦਵਾ ਪੈ ਵਿੱਚ ਚਲਹਾਂ ਲਖ ਦਰਿਆਓ ਪੈ ਵਿੱਚ ਅਗਨਾ ਕੜਾਵੇ ਗਾਰ ਪੈ ਵਿੱਚ ertid ਦੇ ਭਾਰ ਪੈ ਵਿੱਚ ਇੰਦਾ ਫਿਰਾ ਇਸੀ ਰ ਭਾਰ ਪੈ ਵਿੱਚ ਰਾਜਾ ਧਰਮ ਦਵਾਰ ਪੈ ਵਿੱਚ ਸੂਰਜ ਪੈ ਵਿੱਚ ਚੰਦ ਕੋਹ ਕਰੋੜੀ ਚਲਤ ਨਾਨਤ ਪੈ ਵਿੱਚ ਸਿੱਧ ਬੁੱਧ ਸੁਰਨਾਥ ਪੈ ਵਿੱਚ ਅਡਾ ਅਡਾ ਨੇ ਆਕਾਸ ਪਾ ਵਿੱਚ ਜੋਤ ਮਹਾਂਬਲ ਸੂਰ ਪਾ ਵਿੱਚ ਆਵਾਂ ਜਵਾਂ ਪੂਰਾ ਸਗਲੇ ਆਪੋ ਲਿਖਿਆ ਸਿਰਲੇਖ ਨਾਨਕ ਨਿਰਭਉ ਨਿਰੰਕਾਰ ਸਚੁ ਇਕਮ ਹੱਲਾ ਪੰਲਾ ਨਾਨਕ ਨਿਰਭਉ ਨਿਰੰਕਾਰ ਹੋਰ ਕਿਤੇ ਰਾਮ ਰਵਾਲ ਤੇਤੀਆਂ ਕਾਨਾਂ ਕਹਾਣੀਆਂ ਕਹਤੇ ਬੇਦ ਵਿਚਾਰ ਕਹਤੇ ਨਚਹਾਂ ਮੰਗਤੇ ਗਿੜਾ ਮੂੜਾਪੂਰ ਹੈ ਤਾਲ ਬਾਜ਼ਾਰੀ ਬਾਜ਼ਾਰ ਮਹ ਆਏ ਕੜਹਾਂ ਬਾਜ਼ਾਰ ਗਵਹ ਰਾਜੇ ਰਾਨੀਆਂ ਬੋਲ ਹੈ ਆਲ ਪਤਾਲ ਲਖ ਟਕਿਆ ਕੇ ਮੁੰਡ ਤੇ ਲਖ ਟਕਿਆ ਕੇ ਹਾਰ ਜਿਤ ਤਨ ਪਾਈ ਹੈ ਨਾਨਕਾਂ ਸੇ ਤਨ ਹੋ ਵਹ ਸ਼ਾਰ ਗਿਆਨ ਨਾਲ ਲਈ ਗਲੀ ਡੂੜੀਆ ਕਥਨਾ ਕਰਦਾ ਸਾਰ ਕਰਮ ਮਿਲਾ ਤਾਂ ਪਾਇਆ ਹੋਰੇ ਕਹੇ ਕਮਤ ਹੁਕਮਖਵਾਰ ਪੋੜੀ ਨਦਰ ਕਰਾਂ ਹਾਂ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ ਇਹੋ ਜਿਉ ਬਹੁਤੇ ਜਨਮ ਪਰਮੇ ਆ ਤਾਂ ਸਤਿਗੁਰ ਸ਼ਬਦ ਸੁਣਾਇਆ ਸਤਿਗੁਰ ਜੇਵੜ ਦਾਤਾ ਕੋ ਨਹੀਂ ਸਭ ਸੁਨੋ ਲੋਕੋ ਸੁਭਾਇਆ ਸਤਿਗੁਰ ਮਿਲੇਆ ਸਚ ਪਾਇਆ जिनी विच हो आप गवाया जिन सचो सच बुझाया सा महला चौथा गुरमुख डूड दया हर सजना लथा राम राजे कंचन काया कोटगढ़ हर हर सिद्धा हर हर हीरा रतन है मेरा मन तन विधा तुर भाग वडे हर पाया नानक रसगुथा श्लोक महला पहला घड़िया सबे गोपिया ਪਹਾਰ ਕਨ ਗੋਪਾਲ ਘਨੇ ਕਉਣ ਪਾਣੀ ਬੈ ਸੰਤਰਾ ਚੰਦ ਸੂਰਜ ਅਵਤਾਰ ਸਗਲੀ ਧਰਤੀ ਮਾਲ ਤਨ ਵਰਤਨ ਸਰਬਜੰਝਾਲ ਨਾਨਕ ਮੂਸਾ ਗਿਆਨ ਵਿਉਹੂ ਨੀ ਖਾਏਗੀ ਆਜਮ ਕਾਲ ਮਹ ਲਾ ਪੱਲਾ ਵਾਇਨ ਚੇਲੇ ਨਚਨ ਗੁਰ ਪੈਰ ਹਲਾਇਣ ਫੇਰਨ ਸਿਰ ਉਡ ਉਡ ਰਾਵਾਂ ਛਟਾ ਭਾਏ ਵੇਖੇ ਲੋਕ ਹਸਾ ਕਰ ਜਾਏ ਪ੍ਰੋਟਿਆ ਕਾਰਨ ਪੂਰਾਂ ਤਾਲ ਆਪ ਪਛਾੜੇ ਹਾਂ ਧਰਤੀ ਨਾਲ ਗਾਵਨ ਗੋਪੀਆਂ ਗਾਵਨ ਕਾਨ ਗਵਨ ਸਿਤਾ ਰਾਜੇ ਰਾਮ ਨਿਰਪੋਣ ਅੰਕਾਰ ਸਚ ਨਾਮ ਜਾ ਕਾ ਕੀਆ ਸਗਰ ਜਹਾਨ ਸੇਵਕ ਸੇਵਾਂ ਕਰਮ ਚੜਾਓ ਪਿੰਨੀ ਰਾਨ ਜੀ ਨਾ ਮਨ ਚਾਓ ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲਕਾਏ ਪਾਰ कोलू चरखा चकरी चक चक्क, ले बहुत अनंत लाटू माथानिया अनगाह पंखी पौधिया लैन न साह सूह झाड़ पवाई है जंत नानक पौधिया गनंत नंत बंधन बंध सोए पवावे सोये कीरत न जा सब कोए नचे नचे हसे हा चले हा से रोए उड़ ना जाहि सिद्ध ना होए नचे न कूदना मन का चाओ नानक जिन मन पो तिन ना मन पाओ पोड़ी नाम तेरा निरंकार है ना लेया नरक ना जाया पीयो पिंडा सब तिस दा दे खाजा आंख गवाइया ਜੇ ਲੋੜ ਹੈ ਚੰਗਾ ਆਪਣਾ ਕਰਪੁਣਾ ਹੋ ਨੀਚ ਸਦਾਈਆ ਜੇ ਜਰਵਾਨਾ ਪਰ ਹਰਾ ਜਰਸ ਵੇਸ ਕਰੇ ਦੀ ਆਇਆ ਕੋ ਰਹਾ ਨਾ ਪਰਿਆ ਪਈਆ